ਤੁਹਾਡਾ ਕੇਜਰੀਵਾਲ ਗ੍ਰਿਫਤਾਰ ਹੋਣਾ ਵੱਡਾ ਮਸਲਾ ਹੈ ਕਿ ਇਹ ਯੂਨੀਵਰਸਿਟੀ ਪੰਜਾਬ ਦੀ ਇੱਕ ਸੌ ਚੁਤਾਲੀ ਸਾਲ ਪੁਰਾਣੀ ਯੂਨੀਵਰਸਿਟੀ, ਸਾਡੇ ਵਿਰਾਸਤ, ਸਾਡੇ ਇਤਿਹਾਸ ਨਾਲ ਜੁੜੀ ਯੂਨੀਵਰਸਿਟੀ ਹੈ, ਇਹਦੇ ਨਾਲ ਤੁਹਾਨੂੰ ਕੋਈ ਸਰੋਕਾਰ ਨਹੀਂ ਹੈਗਾ। ਜੇ ਤੁਸੀਂ ਅੱਜ ਚਾਹੁੰਦੇ ਹੋ ਵੀ ਤੁਹਾਡੀ ਮਤਲਬ ਤੁਹਾਡੀ ਇੰਨੀ ਥੂ ਥੂ ਨਾ ਹੋਵੇ, ਵੀ ਸ਼ਕਲ ਦਿਖਾਉਣ ਜੋਗੇ ਨਾ ਰਹੋ, ਅੱਜ ਆ ਜਾਓ, ਨਹੀਂ ਤਾਂ ਲੋਕਾਂ ਨੇ ਤੁਹਾਡਾ ਹਿਸਾਬ ਕਰ ਲੈਣਾ। ਪਾਰਟੀਬਾਜ਼ੀ ਕਰਕੇ ਜਾਂਦੇ ਨੇ, ਇਹ ਆ ਗਿਆ, ਉਹ ਨਹੀਂ ਆਇਆ, ਉਹ ਨਹੀਂ ਆਇਆ, ਮੈਂ ਜਾਊਂਗਾ। ਸਾਨੂੰ ਇਹ ਨਹੀਂ ਚਾਹੀਦਾ। ਜੇ ਤੁਸੀਂ ਆਪਣੀਆਂ ਫੋਟੋਆਂ ਕਰਾਉਣ ਇੱਥੇ ਆ ਰਹੇ ਹੋ, ਕਿਰਪਾਲਤਾ ਨਾ ਕਰੋ ਇੱਥੇ ਆਉਣ ਦੀ।
ਅਸੀਂ ਇਹ ਚਾਹੁੰਦੇ ਹਾਂ ਕਿ
ਚਾਹੁੰਦੇ ਹਾਂ ਵੀ ਇੱਥੇ ਜੋ ਆਉਂਦਾ ਹੈ ਸਾਡੇ ਨਾਲ ਸ- ਸਮਰਥਨ ਕਰੇ, ਸੰਘਰਸ਼ ਕਰੇ, ਸੰਘਰਸ਼ ਦੇ ਵਿੱਚ ਸਾਡਾ ਸਾਥ ਦੇ। ਦਸ ਤਰੀਕ ਨੂੰ ਕਾਲ ਕਰ ਰਹੇ ਹਾਂ, ਦੱਸਣ ਵੀ ਦਸ ਨੂੰ ਕਿਵੇਂ ਆਉਣਗੇ। ਸੱਤ ਤਰੀਕ ਨੂੰ ਅਸੀਂ ਦੁਪਹਿਰ ਇੱਕ ਵਜੇ ਸੱਤ ਤਰੀਕ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਓਪਨ ਮੀਟਿੰਗ ਰੱਖੀ ਹੋਈ ਹੈ। ਉਹਦੇ ਵਿੱਚ ਅਸੀਂ- ਅਸੀਂ ਸੱਦਾ ਦਿੰਦੇ ਹਾਂ ਪੰਜਾਬ ਦੀਆਂ ਵਿਦਿਆਰਥੀ ਜਥੇਬੰਦੀਆਂ ਨੂੰ, ਇਨਕਲਾਬੀ ਜਥੇਬੰਦੀਆਂ ਨੂੰ, ਜਿਹੜੇ ਵੀ ਇੱਥੇ ਯੂਨੀਅਨ ਨੇ, ਟੀਚਰ ਯੂਨੀਅਨ ਨੇ, ਕਿਸਾਨ ਯੂਨੀਅਨ ਨੇ, ਮਜ਼ਦੂਰ ਸੰਗਠਨ ਨੇ, ਜੋ ਵੀ ਲੋਕ ਅੱਜ ਜਮਹੂਰੀਅਤ ਪਸੰਦ ਨੇ, ਪੱਤਰਕਾਰ ਹੋਣ, ਕਾਰਕੁਨ ਹੋਣ, ਉਹ ਆਉਣ ਸਾਡੇ ਨਾਲ। ਜੋ ਲੋਕ ਹਮੇਸ਼ਾ ਤੜਫਦੇ ਨੇ, ਜਿਹਨਾਂ ਲੋਕਾਂ ਨੂੰ ਸਰਕਾਰਾਂ ਦਬਾਉਂਦੀਆਂ ਨੇ, ਉਹ ਬੋਲਦੇ ਹੁੰਦੇ ਨੇ। ਤੁਹਾਡਾ ਕੇਜਰੀਵਾਲ।